ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਜਣੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦਾ 8:30, ਤੇ ਮੈਂ ਚੀਰ ਰਹੀ ਹਾਂ ਗੰਢੇ ਤੇ ਵਿੱਚ ਪਾਏ ਆ ਜੀ ਆਲੂ, ਤੇ ਬਣਾਵਾਂਗੇ ਸੁੱਕੀ ਸਬਜ਼ੀ ਅੱਜ। ਤੇ ਤੂੜੀ ਆਪਣੇ ਬਣ ਗਈ ਜੀ, ਤੂੜੀ ਵਾਲਾ ਕੰਮ ਹੋ ਗਿਆ ਫਤਿਹ, ਤੇ ਬਸ ਅੰਦਰ ਬਰਾਂਡੇ 'ਚ ਪਾਉਣ ਵਾਲੀ ਰਹਿ ਗਈ। ਉਹ ਅੱਜ ਪਾ ਜਾਣਗੇ ਜਿਹੜੇ ਬੰਦੇ ਤੂੜੀ ਵਾਲੇ ਹੈਗੇ ਆ ਉਹ ਠੇਕੇ ਤੇ। ਤੇ ਕੱਲ੍ਹ ਗੁਰਪ੍ਰੀਤ ਭੈਣ ਨੇ ਕਮੈਂਟ ਕਰੇ, ਮੈਂ ਪੜ੍ਹੇ ਆਥਣੇ, ਤੇ ਕਹਿੰਦੇ ਤੁਸੀਂ ਕੱਦੂ ਕੱਦੂ ਪਤਾ ਨਹੀਂ ਰੋਜ਼ ਕਿਵੇਂ ਖਾਈ ਜਾਂਦੇ ਹੋ, ਹੋਰ ਬਥੇਰੀਆਂ ਸਬਜ਼ੀਆਂ ਹੈਗੀਆਂ, ਬੈਂਗਣ, ਬੈਂਗਣੀਆਂ ਤੇ ਹਾਂ ਸ਼ਿਮਲਾ ਮਿਰਚ। ਜੀ ਤਾਂ ਭੈਣੇ ਸਾਡਾ ਵੀ ਕਰਦਾ ਹੁਣ ਆਏ ਉਹ ਕੀ ਆਖਦੇ ਹੁੰਦੇ ਆ, ਭਿੰਡੀਆਂ ਆ ਰਹੀਆਂ, ਫਲੀਆਂ ਆ ਰਹੀਆਂ, ਤੇ ਮਹਿੰਗੀ ਪਤਾ ਕਿੰਨੀ ਸਬਜ਼ੀ, 100 ਰੁਪਏ ਕਿੱਲੋ ਤਾਂ ਹੈਗੀਆਂ ਭਿੰਡੀਆਂ ਤੇ 120 ਰੁਪਏ ਕਿੱਲੋ ਹੈਗੀਆਂ ਫਲੀਆਂ। ਤੇ ਜੇ 100 ਦੀ ਸਬਜ਼ੀ ਇੱਕ ਟਾਈਮ ਹੀ ਸਰੂਗਾ ਫਿਰ ਸਾਨੂੰ ਸੁੱਕੀ ਨਾ। ਤੇ ਐਂ ਫਿਰ ਆਪਦਾ ਘਰ ਦੇਖਣਾ ਵੀ ਪੈਂਦਾ ਮਾੜਾ ਮੋਟਾ। ਐਂ ਪਤਾ ਕੀ ਹੈ, ਅਸੀਂ ਉਹ ਜਿਹੇ ਪਰਿਵਾਰ ਚੋਂ ਆ ਜਿਹੜੇ ਕੋਈ ਵੀ ਚੀਜ਼ ਲੈਣੀ ਹੋਵੇ ਦੋ ਵਾਰੀ ਸੋਚਦੇ ਆ ਵੀ ਲੱਗੇ ਕਿ ਸਰਜੂ ਕਿ ਨਾ ਲੱਗੇ। ਜਦੋਂ ਐਂ ਹੋ ਜਾਂਦਾ ਵੀ ਹੁਣ ਤਾਂ ਜਮਾਂ ਨਹੀਂ ਸਰਦਾ, ਹੁਣ ਤਾਂ ਕੋਈ ਵੀ ਚੱਲ ਲੈਣੀ ਪੈਣੀ ਆ, ਫੇਰ ਲੈਂਦੇ ਹਾਂ। ਜਾਂ ਇਹੋ ਜਿਹਾ ਵੀ ਨਹੀਂ ਸਾਰ ਲਾਂਗੇ, ਚੱਲ ਕੁਛ ਨਹੀਂ ਹੁੰਦਾ। ਟਾਈਮ ਪਾਸ ਕਰਨ ਵਾਲੇ ਬੰਦੇ ਆ ਭੈਣੇ ਅਸੀਂ। ਖਰਚੇ ਵਾਲੇ ਆ ਤੇ ਲੋਟ ਆਉਂਦੇ ਨਹੀਂ। ਇੱਕ ਆਏ ਨਹੀਂ ਵੀ ਖੁੱਲ੍ਹੀ ਪੈਲੀ ਵਾਲੇ ਵੀ ਹੈ ਨਹੀਂ ਗੇ, ਪੈਲੀ ਵੀ ਆਪਣੇ ਕੋਲ ਥੋੜ੍ਹੀ ਆ ਹੈ ਨਾ, ਤੇ ਸੌ ਸੋਚਣਾ ਪੈਂਦਾ, ਤੁਹਾਨੂੰ ਪਤਾ ਹੀ ਹੈ। ਜਵਾਕ ਵੀ ਪੜ੍ਹਾਉਣਾ, ਫਿਰ ਤੁਹਾਨੂੰ ਪਤਾ ਹੀ ਹੈ ਪ੍ਰਾਈਵੇਟ ਸਕੂਲਾਂ ਦੀ ਫੀਸ ਕਿੰਨੀ ਹੁੰਦੀ ਆ। ਕਦੇ ਕਦੇ ਤਾਂ ਐਂ ਜਿਹਾ ਇਹੋ ਜਿਹਾ ਐਂ ਹੋ ਜਾਂਦਾ, ਟਾਈਮ ਆ ਜਾਂਦਾ ਵੀ ਜਸ਼ਨ ਨੂੰ ਸਰਕਾਰੀ 'ਚ ਨਾ ਲਾ ਦਈਏ, ਪਰ ਫੇਰ ਆਖ ਦਿੰਦੇ ਆ ਵੀ ਚੱਲ ਔਖੇ ਸੌਖੇ ਹੋ ਕੇ ਪੜ੍ਹਾ ਲਾਂਗੇ, ਇੱਕ ਜਵਾਕ ਹੈ ਵੀ ਚੱਲ ਹੈ ਨਾ ਅੰਗਰੇਜ਼ੀ ਮੀਡੀਅਮ 'ਚ ਪੜ੍ਹਾ ਲਈਏ ਵਧੀਆ। ਤੇ ਜੀ ਤਾਂ ਸਾਡਾ ਵੀ ਕਰਦਾ ਵੀ ਕਿੰਨਾ ਨਿੱਤ ਨਵੀਂ ਸਬਜ਼ੀ ਖਾਈਏ ਹੈ ਨਾ। ਤੇ ਨਹੀਂ ਕਿਹਦਾ ਜੀ ਕਰਦਾ ਹੁੰਦਾ ਵੀ ਬਲੌਗ ਬਣਾਈਏ, ਵੀਡੀਓ ਬਣਾਈਏ ਹੈ ਨਾ, ਆਪਦੇ ਘਰੇ ਬੰਦਾ ਮਸਤ ਰਹਿੰਦਾ ਵਧੀਆ। ਪੇਟੀ ਤੇ ਪਏ ਆ, ਉਹੀ ਪਾਉਣੇ ਆ, ਉਹੀ ਪਾ ਲਾ। ਹੋਰ ਤਾਂ ਫਿਰ ਹੱਥ ਧੋਣ ਵਾਲੇ ਆ, ਦੂਜੇ ਧੋਤੇ ਪਏ ਆ। ਹੈਂ, ਪਾ ਲਾ ਫਿਰ ਉਹ ਪਾ ਲਾ ਕਾਲੀ ਲੋਅਰ, ਜ਼ਹਿਰ ਮੋਰੀ ਜੀ ਟੀ-ਸ਼ਰਟ ਪਾ ਲਾ।
ਸਾਰਿਆਂ ਦੇ ਪਰਿਵਾਰ ਦੀਆਂ ਅੱਡੋ ਅੱਡ ਮਜਬੂਰੀਆਂ ਹੁੰਦੀਆਂ ਹਨਾ। ਤੇ ਨਹੀਂ ਆ ਵੀਡੀਓ ਬਣਾਉਣ ਨੂੰ, ਬਲੌਗ ਬਣਾਉਣ ਨੂੰ ਜੀ ਨਹੀਂ, ਮੇਰਾ ਮਨ ਨਹੀਂ, ਜੀ ਨਹੀਂ ਕਰਦਾ ਸੀਗਾ ਜਮਾਂ ਵੀ। ਤੇ ਪਰ ਐਂ ਜਦੋਂ ਆਏ ਵੀ ਕਈ ਵੀਡੀਓ ਜਿਹੀਆਂ ਦੇਖੀਆਂ ਵੀ ਪੈਸੇ ਆਉਣ ਲੱਗ ਜਾਣਗੇ, ਐਂ ਹੋ ਜਾਊਗਾ, ਐਂ ਹੋ ਜਾਊਗਾ, ਫਿਰ ਐਂ ਹੋ ਜਾਂਦਾ ਵੀ ਚੱਲ ਦੇਖ ਲੈਂਦੇ ਹਾਂ ਬਣਾ ਕੇ ਹਨਾ ਕੀ ਆ। ਤੇ ਬਾਕੀ ਗੁਰਪ੍ਰੀਤ ਭੈਣ ਨੇ ਕਿਹਾ ਸੀਗਾ, ਕਹਿੰਦੀ ਵੀ ਜਦੋਂ 1000 ਸਬਸਕ੍ਰਾਈਬਰ ਹੋ ਗਏ ਸਾਨੂੰ ਦੱਸਿਓ ਫਿਰ ਕੀ ਆ, ਕੀ ਆਊਗਾ, ਪੈਸੇ ਪੂਸੇ ਆਉਣਗੇ ਕੋਈ, ਤੁਹਾਨੂੰ ਦੱਸਾਂਗੇ, ਤੁਹਾਨੂੰ ਨਾ ਦੱਸਾਂਗੇ ਹੋਰ ਕਿਹਨੂੰ ਦੱਸਾਂਗੇ। ਤੁਹਾਡੇ ਸਾਰਿਆਂ ਦੇ ਸਪੋਰਟ ਦੀ ਕਰਕੇ 1000 ਸਬਸਕ੍ਰਾਈਬਰ ਹੋਣਗੇ, ਜੇ ਤੁਸੀਂ ਸਾਰੇ ਜਣਿਆਂ ਨੇ ਸਾਥ ਦਿੱਤਾ, ਸਪੋਰਟ ਕਰਿਆ ਸਾਨੂੰ। ਤੇ ਜੇ ਤੁਹਾਨੂੰ ਨਾ ਦੱਸਾਂਗੇ ਅਸੀਂ ਹੋਰ ਕਿਹਨੂੰ ਦੱਸਾਂਗੇ। ਬਾਕੀ ਭੈਣੇ ਕੋਈ ਤੇਰੀ ਗੱਲ ਦਾ ਗੁੱਸਾ ਨਹੀਂ ਲੱਗਿਆ। ਤੇ ਬਸ ਮੈਂ ਇੰਨਾ ਵੀ ਹੁਣ ਅਸੀਂ ਕੱਦੂ ਸਬਜ਼ੀ ਬਣਾਉਣੇ ਆ, ਕੱਦੂ ਦੀ ਸਬਜ਼ੀ ਦੁੱਧ ਪਾ ਕੇ ਬਣਾਉਣੇ ਆ, ਦੋ ਟਾਈਮ ਸਰ ਜਾਂਦਾ ਸਾਨੂੰ। ਹੁਣ ਜਿਵੇਂ ਸ਼ਾਮ ਨੂੰ ਬਣਾ ਲਈ ਤੇ ਸ਼ਾਮ ਨੂੰ ਖਾ ਲਈ, ਫਿਰ ਫਰਿੱਜ 'ਚ ਰੱਖ ਦਿੰਦੇ ਕੱਢ ਕੇ, ਫਿਰ ਸੁਬਾਹ ਖਾ ਲਈ। ਤੇ ਕਿਤੇ ਤਾਂ 50 ਰੁਪਈਆਂ ਦੀ ਸਬਜ਼ੀ ਨਾਲ ਦੋ ਟਾਈਮ ਸਰ ਜਾਂਦਾ। ਕਿਤੇ ਹੁਣ ਜੇ ਹੋਰ ਮਹਿੰਗੀ ਸਬਜ਼ੀ ਲਿਆ ਕੇ, 100 ਰੁਪਈਏ ਦੀ ਲਿਆ ਕੇ, ਜੇ ਭਿੰਡੀਆਂ ਭੁੰਡੀਆਂ ਲਿਆ ਕੇ, ਫਲੀਆਂ ਲਿਆ ਕੇ, ਇੱਕ ਟਾਈਮ ਹੀ ਸਰੂਗਾ 100 ਰੁਪਈਏ ਦੀ ਸਬਜ਼ੀ ਨਾਲ। ਫਿਰ ਤਾਂ 200 'ਚ ਪੈ ਗਏ, ਸੌ ਸੋਚਣੀ ਪੈਂਦੀ ਹੈ। ਤੇ ਬਾਕੀ ਇੱਕ ਵੀਰਾ ਪੁੱਛਦਾ ਸੀਗਾ ਬਰਾੜ ਨਾਂ ਤੇ ਚਾਹੋ ਉਹਨਾਂ ਦੀ ਆਈਡੀ, ਤੇ ਕਹਿੰਦੇ ਦੁਪਹਿਰੇ ਨਹੀਂ ਰੋਟੀ ਖਾਧੀ ਉਹਨਾਂ ਨੇ। ਦੁਪਹਿਰੇ ਵੀਰੇ ਉਹ ਆਪਣੇ ਨਾਲ ਲੱਗਦੇ ਖੇਤ ਹੈ ਜਿਹੜੇ ਆਪਣੇ ਗਵਾਂਢੀਆਂ ਦੇ, ਤੇ ਉਹਨਾਂ ਦੀਆਂ ਬਾਰੀਆਂ ਸੀਗੀਆਂ, ਉਹ ਕਹਿੰਦੇ ਵਿੱਚ ਦੀ ਸਾਡੀ ਬਣਾ ਦਿਓ। ਤੇ ਫਿਰ ਦੁਪਹਿਰੇ 12:30 ਪੌਣੇ ਕੁ ਇੱਕ ਉਹਨਾਂ ਦੇ ਬਾਗੇ ਸੀਗੇ, ਤੇ ਤਾਂ ਕਰਕੇ ਫਿਰ ਆਪਾਂ ਤਾਂ ਦੁਪਹਿਰੇ ਰੋਟੀ ਨਹੀਂ ਬਣਾਈ। ਤੇ ਫਿਰ ਜਿਹੜੀ ਆਪਣੀ ਰਹਿ ਗਈ ਸੀ ਤੂੜੀ, ਫਿਰ ਉਹਨਾਂ ਨੇ ਸ਼ਾਮ ਨੂੰ ਬਣਾਤੀ। ਸ਼ਾਮ ਨੂੰ ਵੀ ਆਪਣੇ ਹੱਥ ਰਾਤ ਨੂੰ ਲੱਗਿਆ 9, 9:30 ਵਜੇ ਲੱਗਿਆ, ਉਦੋਂ ਵੀ ਉਹ ਰੋਟੀ ਉਹਨਾਂ ਦੇ ਖਾ ਕੇ ਆਏ ਸੀਗੇ ਜਿਹੜੇ ਦੋ ਘਰਾਂ ਦੀ ਹੋਰ ਬਣਾਈ ਸੀ। ਤੇ ਫਿਰ ਰਾਤ ਆਪਾਂ ਇਕੱਲੀ ਚਾਹ ਚਾਹ ਕਰਤੀ ਸੀਗੀ। ਤੇ ਬਸ ਜੀ ਆਹੀ ਆ ਆਪਣੀ ਜ਼ਿੰਦਗੀ। ਹੁਣ ਬਣਾਵਾਂਗੇ ਗੰਢਿਆਂ ਦੀ ਸੁੱਕੀ, ਵਿੱਚ ਆਲੂ ਪਾ ਲਏ, ਤੇ ਦੋ ਕੁ ਆਲੂ ਪਏ ਸੀ, ਮੈਂ ਕਿਹਾ ਖਰਾਬ ਹੀ ਹੋਈ ਜਾਂਦੇ ਆ, ਤੇ ਬਣਾ ਲੈਂਦੇ ਆ। ਚਲੋ ਜੀ ਬਣਾ ਲਾਂ ਮੈਂ ਸਬਜ਼ੀ ਤੇ ਫੇਰ ਮਿਲਦੇ ਆ ਤੁਹਾਨੂੰ। ਤੇ ਬਾਕੀ ਭੈਣੇ ਕੋਈ ਗੱਲ ਦਾ ਕੋਈ ਗੁੱਸਾ ਨਹੀਂ, ਤੇ ਬਾਕੀ ਜੇ ਮੈਥੋਂ ਕੁਛ ਤੁਹਾਨੂੰ ਵੀ ਮਾੜਾ ਚੰਗਾ ਗਲਤ ਬੋਲਿਆ ਗਿਆ ਹੋਵੇ, ਤੁਸੀਂ ਵੀ ਗੁੱਸਾ ਨਾ ਕਰਿਓ। ਤੇ ਬਾਕੀ ਤੁਸੀਂ ਸਾਰੇ ਜਣੇ ਆਈਂ ਸਾਥ ਦਿਓ ਜੀ, ਸਪੋਰਟ ਕਰੋ ਸਾਰੇ ਜਣੇ। ਚਲੋ ਜੀ ਮੈਂ ਬਣਾ ਲਾਂ ਸਬਜ਼ੀ। ਲਓ ਜੀ ਆਪਾਂ ਬਣਾਉਣ ਲੱਗ ਗਏ ਸਬਜ਼ੀ ਗੰਢੇ ਤੇ ਮਿਕਸ ਆਲੂ। ਬਹੁਤ ਸਵਾਦ ਲੱਗਦੀ ਹੈ ਸੁੱਕੀ ਗੰਢਿਆਂ ਦੀ ਸਬਜ਼ੀ।
ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਰੈਡੀ। ਦੇਖੋ ਕਿੱਡੀ ਸੋਹਣਾ ਕਲਰ ਆਇਆ। ਤੇ ਖਾ ਲਓ ਜੀ, ਜਿਹਨੇ ਰੋਟੀ ਖਾਣੀ ਆ ਆਜੋ। ਬਸ ਗੁੰਨਦੇ ਆਟਾ, ਫਿਰ ਬਣਾਉਣੇ ਆ ਆਪਾਂ ਰੋਟੀ। ਆਪਾਂ ਬਣਾ ਲਈ ਜੀ ਰੋਟੀ ਤੇ ਬਸ ਹੁਣ ਖਾਣੇ ਆ। ਕੇਰਾਂ ਡੈਡੀ ਵਰਗੇ ਖਾ ਲੈਣ, ਜਸ਼ਨ ਦੇ ਡੈਡੀ ਕੇਰਾਂ ਤਾਂ ਜਿਹੜੇ ਤੂੜੀ ਵਾਲਿਆਂ ਦੀ ਰੋਟੀ ਫੜਾਉਣ ਗਏ ਆ, ਜਿਨ੍ਹਾਂ ਦੇ ਰਿਸ਼ਤੇਦਾਰ ਆ ਹੁਣ ਉਹ ਵੀ ਉਹਨਾਂ ਦੇ ਬਣਾਉਣੀ ਸੀਗੀ ਤੇ ਤੂੜੀ ਉਹਨਾਂ ਨੇ, ਤੇ ਉਹ ਪਏ ਉਹਨਾਂ ਦੀ ਵੀ ਖੇਤ ਪਏ ਆ, ਮੋਟਰ ਤੇ ਸੀਗੇ। ਤੇ ਉਹਨਾਂ ਦੀ ਹੋ ਗਈ ਮਸ਼ੀਨ ਖਰਾਬ ਤੇ ਮਸ਼ੀਨ ਤੇ ਕੋਈ ਪੱਤਰਾ ਪੁੱਤਰਾ ਜਾਂ ਪਾਉਣ ਗਏ ਸੀਗੇ। ਤੇ ਜਿਨ੍ਹਾਂ ਦੇ ਰਿਸ਼ਤੇਦਾਰ ਆ ਉਹ, ਉਹਨਾਂ ਦੀ ਨਹੀਂ ਆਈ ਰੋਟੀ ਘਰੋਂ। ਤੇ ਫਿਰ ਸਬਜ਼ੀ ਤਾਂ ਆਪਾਂ ਬਣਾਈ ਸੀਗੀ ਤੇ ਫਿਰ ਉਹ ਕਹਿੰਦੇ ਡੈਡੀ ਵਰਗੇ ਕਹਿੰਦੇ ਚੱਲ ਆਪਣੇ ਭੇਜ ਦਿਓ ਰੋਟੀ। ਤੇ ਫਿਰ ਦੁਬਾਰੇ ਦਵਾ ਦਵ ਆਟਾ ਗੁੰਨ ਕੇ ਉਹਨਾਂ ਦੀਆਂ ਰੋਟੀਆਂ ਬਣਾਈਆਂ ਤੇ ਉਹਨਾਂ ਦੀਆਂ ਰੋਟੀਆਂ ਦਿੱਤੀਆਂ ਭੇਜ। ਤੇ ਸਬਜ਼ੀ ਫਿਰ ਉਹਨਾਂ ਨੂੰ ਪਾਤੀ, ਆਪਾਂ ਨੂੰ ਰਹਿ ਗਈ ਥੋੜ੍ਹੀ, ਤਾਂ ਕਰਕੇ ਆਪਾਂ ਰਗੜ ਲਈ ਚਟਨੀ। ਤੇ ਬਸ ਹੁਣ ਡੈਡੀ ਵਰਗੇ ਖਾ ਲੈਣ ਤਾਂ ਅਸੀਂ ਵੀ ਖਾ ਲਈਏ। ਤੇ ਲਾਈਟ ਆਪਣੇ ਬਾਗੀ ਜੀ, ਤੇ ਲਾਈਟ ਆਊਗੀ 6:30, 7 ਵਜੇ। ਤੇ ਗਰਮੀ ਨਾਲ ਦੇਖੋ ਕਿਵੇਂ ਮੂੰਹ ਲਾਲ ਹੋ ਗਿਆ ਮੇਰਾ, ਧੁੱਪੇ ਬਹਿ ਕੇ ਰੋਟੀਆਂ ਪਕਾਈਆਂ। ਤੇ ਚਲੋ ਜੀ, ਆਪਾਂ ਹੁਣ ਖਾ ਲਈਏ ਰੋਟੀ, ਫੇਰ ਮਿਲਦੇ ਹਾਂ। ਲਓ ਜੀ, ਦੋ ਵਾਲੀ ਚਾਹ ਕਰਕੇ ਫੜਾਤੀ। ਹੁਣ ਟਾਈਮ ਹੋ ਗਿਆ 3 ਦਾ ਤੇ ਚਾਹ ਚੂ ਪੀ ਲਈ ਆਪਾਂ ਸਾਰਿਆਂ ਨੇ। ਤੇ ਮੈਂ ਲਾ ਰਹੀ ਹਾਂ ਇੱਧਰ ਕੱਪੜੇ ਤੈਅ। ਤੇ ਕੇਰਾਂ ਤਾਂ ਖੇਤ ਆ ਸਾਰੇ ਕਰਾਈ, ਅੱਜ ਆਪਣੇ ਵਾਹਣ ਕਰਾਈ ਜਾਂਦੇ ਆ ਜੀ, ਕੰਪਿਊਟਰ ਕਰਾਹਾ ਲੱਗਿਆ ਪਿਆ ਤੇ ਕਰਾਈ ਜਾਂਦੇ ਪੱਧਰਾ ਵਾਹਣ। ਤੇ ਫਿਰ ਆਪਣੀ ਸ਼ੁੱਕਰਵਾਰ ਦੀ ਹੈਗੀ ਆ ਵਾਰੀ, ਫਿਰ ਵਾਹਣ ਨੂੰ ਦੇਣਗੇ ਭਰ ਤੇ ਫਿਰ ਆਪਾਂ ਲਾਵਾਂਗੇ ਜੀਰੀ। ਤੇ ਲਓ ਜੀ, ਕੱਪੜੇ ਲਾ ਲਈਏ ਤੈਅ ਆਪਾਂ। ਤੇ ਅੱਜ ਤਾਂ ਲਾਈਟ ਨਹੀਂ ਗਈ ਜੀ, ਪਹਿਲਾਂ ਸਾਨੂੰ ਆਏਂ ਸੀ ਲਾਈਟ ਜਾਊਗੀ, ਪਰ ਅੱਜ ਲਾਈਟ ਨਹੀਂ ਗਈ, ਅੱਜ ਲਾਈਟ ਹੈਗੀ ਆ। ਲਾਈਟ ਹੈਗੀ ਆ ਤੇ ਕੀ ਆਪਣਾ ਪੱਖਾ ਹੈਗਾ ਖਰਾਬ, ਤੇ ਦੋ ਵਾਰੀ ਪਹਿਲਾਂ ਲੋਟ ਕਰਾ ਲਿਆ। ਹੁਣ ਜਸ਼ਨ ਦੇ ਡੈਡੀ ਆਂਹਦੇ ਹੁਣ ਲੋਟ ਨਹੀਂ ਕਰਾਉਂਦੇ, ਫੇਰ ਖਰਾਬ ਹੋ ਜੂ, ਕਹਿੰਦੇ ਨਵਾਂ ਹੀ ਲੈ ਕੇ ਆਉਣਾ ਪਊਗਾ। ਤੇ ਦੇਖਦੇ ਆ ਹੁਣ ਨਵਾਂ ਕਿੱਦੇ ਆਉਂਦਾ। ਤੇ ਲੋ ਜੀ, ਆਪਾਂ ਲਾ ਲਈਏ ਕੱਪੜੇ ਤੈਅ। ਤੇ ਊਂ ਤਾਂ ਹਵਾ ਚੱਲੀ ਜਾਂਦੀ ਹੈ, ਮੌਸਮ ਠੀਕ ਆ ਅੱਜ ਵਧੀਆ। ਤੇ ਚਲੋ ਜੀ, ਮੈਂ ਲਾ ਲਾਂ ਕੱਪੜੇ ਤੈਅ। ਲਓ ਜੀ, ਟਾਈਮ ਹੋ ਗਿਆ 4 ਵੱਜ ਕੇ 20 ਮਿੰਟ ਤੇ ਆਪਾਂ ਧਰ ਲਈ ਆ ਦੁਬਾਰੇ ਚਾਹ ਤੇ ਉੱਥੇ ਖੇਤ ਲੈ ਕੇ ਜਾਣੀ ਆ। ਜਸ਼ਨ ਦੇ ਡੈਡੀ ਆਏ ਆ ਚਾਹ ਲੈਣ ਤੇ ਬਸ ਫੇਰ ਪਾਵਾਂਗੇ ਨੀਰਾ ਚਾਰਾ। ਤੇ ਧੁੱਪ ਹਜੇ ਬਹੁਤ ਜ਼ਿਆਦਾ ਆ ਜੀ ਖੁਰਨੀਆਂ ਤੇ।
ਕਿਤੇ 5 ਵਜੇ ਜਾ ਕੇ ਛਾਂ ਆਉਂਦੀ ਆ ਖੁਰਨੀਆਂ ਤੇ ਮਾੜੀ ਮੋਟੀ, ਤੇ ਹਜੇ ਵੀ ਬਹੁਤ ਜ਼ਿਆਦਾ ਧੁੱਪ ਆ। ਤੇ ਲਓ ਜੀ, ਬਸ ਆਪਾਂ ਬਣਾ ਲਈਏ ਚਾਹ। ਚਾਹ ਚਾਹ ਹੋਈ ਜਾਂਦੀ ਆ ਸਾਰਾ ਦਿਨ। ਜਦੋਂ ਕਿਤੇ ਖੇਤ ਕੰਮ ਕਰਨ ਲੱਗ ਜਾਣ ਨਾ, ਬਸ ਫਿਰ ਤਾਂ ਚਾਹ, ਮਿੰਟ ਕੁ ਪਿੱਛੋਂ ਚਾਹ, ਚਾਹ, ਚਾਹ। ਚਲੋ ਜੀ, ਆਪਾਂ ਬਣਾ ਲਈਏ ਚਾਹ, ਫਿਰ ਮਿਲਦੇ ਹਾਂ। ਲਓ ਜੀ, ਚਾਹ ਮੈਂ ਦਿੱਤੀ ਬਣਾ ਤੇ ਜੱਗ 'ਚ ਦਿੱਤੀ ਪਾ ਆਪਾਂ। ਤੇ ਜਸ਼ਨ ਦੇ ਡੈਡੀ ਗਏ ਆ ਮਾੜਾ ਮੋਟਾ ਸਮਾਨ ਲੈਣ, ਤੇ ਕੋਈ ਮੁੱਕਿਆ ਪਿਆ, ਗੁੜ ਮੁੱਕਿਆ ਪਿਆ ਤੇ ਘਿਓ ਘੂ ਤੇ ਨੂਣ ਮਿਰਚ ਜਿਹਾ ਥੋੜ੍ਹਾ ਜਿਹਾ ਸਮਾਨ ਮੁੱਕਿਆ ਪਿਆ। ਉਹ ਕਹਿੰਦਾ ਮੈਂ ਉਹਨੂੰ ਲੈ ਆਉਣਾ, ਤੂੰ ਬਣਾ ਦੇ ਚਾਹ। ਤੇ ਇੱਧਰ ਮੈਂ ਪਾ ਲਈ ਜੀ ਬਾਟੀ ਚਾਹ। ਮੈਂ ਕਿਹਾ ਲੱਗਦੇ ਹੱਥ ਮੈਂ ਵੀ ਪੀ ਲਾਂ ਹੁਣ ਜਦੋਂ ਬਣਾਈ ਲਈ, ਫਿਰ ਲਾ ਪਾਉਂਗੀ ਨੀਰਾ ਚਾਰਾ। ਬਸ ਫਿਰ ਬਸ ਧੁੱਪ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਹੋਰ ਹੋ ਜਾਣ 10 ਕੁ ਮਿੰਟਾਂ ਨੂੰ, ਫਿਰ ਪਾਵਾਂਗੇ ਨੀਰਾ। 4:30 ਹੋ ਗਏ, ਪਾਉਂਦੇ ਕਰਦੇ 5 ਵੱਜ ਜਾਣਗੇ। ਤੇ ਚਲੋ ਜੀ, ਪੀ ਲਈਏ ਚਾਹ ਪਾਣੀ ਤੇ ਫਿਰ ਪਾਉਣੇ ਆ ਆਪਾਂ ਨੀਰਾ ਚਾਰਾ। ਲਓ ਜੀ, ਮੈਂ ਬਣਾਉਣ ਲੱਗ ਗਈ ਸਬਜ਼ੀ। ਸਬਜ਼ੀ ਬਣਾਵਾਂਗੇ ਆਲੂ। ਜੀਰਾ ਆਪਣਾ ਭੁੱਜ ਚੁੱਕਿਆ ਤੇ ਆਪਾਂ ਵਿੱਚ ਪਾਵਾਂਗੇ ਮਸਾਲਾ। ਕੁੱਕਰ ਤਾਂ ਆਪਣਾ ਐ ਭੰਗੜਾ ਪਾਉਂਦਾ। ਲਓ ਜੀ, ਮਸਾਲਾ ਭੁੱਜ ਗਿਆ, ਪਾ ਦਈਏ ਆਲੂ। ਦੇਖੋ, ਐ ਸੁੱਕੀ ਖਾਣੀ ਹੋਵੇ ਤਾਂ ਵੀ ਬਹੁਤ ਟੇਸਟੀ ਲੱਗੇ, ਪਰ ਐ ਆਪਾਂ ਨੂੰ ਸਰਨਾ ਨਹੀਂ, ਫਿਰ ਆਪਾਂ ਨੂੰ ਬਣਾਉਣੀ ਪਊਗੀ ਤਰੀ ਵਾਲੀ। ਲਓ ਜੀ, ਕੁੱਕਰ ਦਾ ਲਾਤਾ ਆਪਾਂ ਢੱਕਣ ਤੇ ਅੱਜ ਅੱਗ ਕਰਤੀ ਤੇਜ਼ ਤੇ ਹੁਣ ਵੱਜ ਜਾਣਗੀਆਂ ਸੀਟੀਆਂ। ਲਓ ਜੀ, ਧਾਰਾਂ ਧੂਰਾਂ ਆਪਾਂ ਕੱਢ ਲਿਆਏ ਤੇ ਇੱਧਰ ਆਪਾਂ ਧਰਤਾ ਦੁੱਧ ਗਰਮ ਹੋਈ ਜਾਂਦਾ ਤੇ ਸਬਜ਼ੀ ਆਪਣੀ ਗਈ ਬਣ। ਦੁੱਧ ਗਰਮ ਹੋ ਗਿਆ, ਉਦੋਂ ਗੁੰਨਾਂਗੇ ਆਟਾ। ਤੇ ਧੁੱਪ ਵੀ ਖੜੀ ਹੈ ਹਜੇ ਤਾਂ। ਤੇ ਮੰਮੀ ਪਿਆਈ ਜਾਂਦੇ ਆ ਜੀ ਪਸ਼ੂਆਂ ਨੂੰ ਪਾਣੀ। ਤੇ ਖੇਤੋਂ ਆ ਗਏ ਖੇਤ ਵਾਲੇ ਵੀ। ਤੇ ਤੁਹਾਨੂੰ ਮੈਂ ਟਰੈਕਟਰ ਦਾ ਹਾਲ ਦਿਖਾਵਾਂ।
ਕੀ ਹਾਲ ਹੋਇਆ ਟਰੈਕਟਰ ਦਾ, ਦੇਖੋ ਟਰੈਕਟਰ ਦਾ ਹਾਲ। ਆ ਜਸ਼ਨ ਨੇ ਲਿਖਿਆ JSS, Jashandeep Singh Saharan, ਤੇ ਆਪਣੇ ਜਸ਼ਨ ਦਾ ਵੀ ਨਾਂ ਲਿਖਿਆ ਹੋਇਆ ਟਰੈਕਟਰ ਤੇ। ਆ ਦੇਖੋ ਜਸ਼ਨ ਸਹਾਰਨ, ਇੱਥੇ ਵੀ ਲਿਖ ਰੱਖਿਆ ਤਾਂ JSSSS GSS, ਆਪਦੇ ਡੈਡੀ ਦਾ ਨਾਮ ਵੀ ਲਿਖਿਆ। ਤੇ ਚਲੋ ਜੀ, ਆਪਾਂ ਕਰ ਲਈਏ ਦੁੱਧ ਗਰਮ। ਤੇ ਬਾਕੀ ਜੀ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਜਰੂਰ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਜੀ, ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਬਾਕੀ ਹੱਸਦੇ ਰਹੋ, ਬਸਦੇ ਰਹੋ ਤੇ ਸਾਡੀਆਂ ਵੀਡੀਓ ਆਈਂ ਦੇਂਦੇ ਰਹੋ ਤੇ ਆਪਣੇ 1000 ਸਬਸਕ੍ਰਾਈਬਰ ਕਰ ਦਿਓ ਕੰਪਲੀਟ ਸਾਰੇ। ਤੇ ਚਲੋ ਜੀ, ਬਾਏ ਬਾਏ।